ਅ, ਮਿੰਟੂ ਜੀ, ਕਾਫੀ ਸਾਰੇ ਮਸਲੇ ਆਪਣੇ ਕੋਲ ਹੁੰਦੇ ਨੇ ਜਿਨ੍ਹਾਂ 'ਤੇ ਆਪਾਂ ਗੱਲਬਾਤ ਕਰਨੀ ਹੁੰਦੀ ਹੈ, ਪਰ ਇਹਨਾਂ ਦਿਨਾਂ ਦੇ ਵਿੱਚ ਤੇ ਸਮੇਂ ਦੇ ਵਿੱਚ ਕੋਈ ਨਾ ਕੋਈ ਪੋਜ਼ੀਟਿਵ, ਕੋਈ ਚੰਗੀ ਖਬਰ ਆਵੇ ਤੇ ਉਹ ਮਸਾਂ ਹੀ ਲੱਭਦੀ ਹੁੰਦੀ ਹੈ, ਕਿਉਂਕਿ ਨੈਗੇਟਿਵ ਜਿਹੀਆਂ ਖਬਰਾਂ ਤੇ ਬਹੁਤ ਸਾਰੀਆਂ ਹੁੰਦੀਆਂ ਨੇ। ਪਿਛਲੇ ਦਿਨਾਂ ਤੋਂ, ਆ ਦੋ ਤਿੰਨ ਦਿਨਾਂ ਤੋਂ ਇੱਕ ਚਰਚਾ ਦੇ ਵਿੱਚ ਨੇ ਕੁੜੀਆਂ ਮਾਨਸਾ ਜ਼ਿਲ੍ਹੇ ਦੀਆਂ, ਤਿੰਨ ਕੁੜੀਆਂ ਇੱਕੋ ਪਰਿਵਾਰ ਦੀਆਂ ਔਰ ਬੇਹੱਦ ਸਧਾਰਨ ਪਰਿਵਾਰ ਦੀਆਂ ਕੁੜੀਆਂ, U G C NET ਦਾ ਪੇਪਰ ਦਿੱਤਾ ਤੇ ਤਿੰਨੋਂ ਨੇ ਕੁਆਲੀਫਾਈ ਕੀਤਾ। ਬੜੀ ਚਰਚਾ ਵੀ ਹੋ ਰਹੀ ਹੈ। ਤੇ ਜੇ ਇੱਕ ਪਾਸੇ ਦੇਖੀਏ, ਦੂਸਰਾ ਪਾਸਾ ਦੇਖੀਏ, ਅਕਸਰ ਅਸੀਂ ਬਹਾਨੇ ਲਾਉਣੇ ਆ, ਸਾਡੇ ਕੋਲੇ ਸਮਾਂ ਨਹੀਂ, ਸਾਡੇ ਜਿਹੜੇ ਹਾਲਾਤ ਹੈ ਉਹ ਸਾਜ਼ਗਾਰ ਨਹੀਂ। ਪਰ ਕਹਿੰਦੇ ਹੁੰਦੇ ਆ ਕਿ ਜੇ ਬਹਾਨੇ ਲੱਭਣ ਲੱਗੀਏ ਤੇ ਬਹਾਨੇ ਹੀ ਲੱਭਦੇ ਰਹਿੰਦੇ ਆ, ਤੇ ਜੇ ਕਿਤੇ ਕੋਈ ਮੌਕਾ ਲੱਭਣਾ ਹੋਵੇ ਤੇ ਮੌਕਾ ਵੀ ਲੱਭ ਜਾਂਦਾ। ਇੱਥੇ ਤੇ ਇਹੋ ਹੀ ਹੋਇਆ ਕਿ ਸਾਰੇ ਬਹਾਨੇ ਬਹੂਨੇ ਪਿੱਛੇ ਰਹਿ ਗਏ ਤੇ ਕੁੜੀਆਂ ਨੇ ਹੰਭਲਾ ਮਾਰਿਆ।
ਦੇਖੋ, ਇਹਨਾਂ ਕੁੜੀਆਂ ਨੇ ਇੱਕ ਮੁਫਲਸ ਪਰਿਵਾਰ ਦੇ ਵਿੱਚੋਂ ਬੜੇ ਮਤਲਬ ਕਿ ਸੀਮਤ ਸਾਧਨਾਂ ਦੇ ਨਾਲ ਜੋ ਇਹ U G C NET ਦਾ ਟੈਸਟ ਕਲੀਅਰ ਕੀਤਾ,
ਜੀ ਹੂੰ
ਇਹਦੇ 'ਚ ਖੁਸ਼ੀ ਵੀ ਆ, ਚੰਗੀ ਗੱਲ ਇਹ ਆ, ਕਿਉਂਕਿ ਦੇਖੋ ਮੈਂ ਇੱਕ ਦਿਨ ਜਿੰਮ 'ਚ ਗੀਤ ਸੁਣਿਆ ਸੀਗਾ ਕਿ ਘਰ 'ਚੋਂ ਗਰੀਬੀ ਮਾਰ ਕੇ ਲਫੇੜੇ ਕੱਢਦੀ, ਕੁਛ ਇਸ ਤਰ੍ਹਾਂ ਦਾ।
ਹੂੰ ਜੀ।
ਇਹ ਗਰੀਬੀ ਚੀਜ਼ ਐਸੀ ਹੈ, ਸਾਰੇ ਲਫੇੜਿਆਂ ਤੋਂ ਬਗੈਰ ਨਹੀਂ ਨਿਕਲਦੀ, ਪਰ ਉਹਨੂੰ ਕੱਢਣ ਵਾਸਤੇ ਪਹਿਲਾਂ ਆਪ ਲਫੇੜੇ ਖਾਣੇ ਪੈਂਦੇ ਨੇ, ਫੇਰ ਲਫੇੜੇ ਮਾਰਨ ਜੋਗੇ ਹੁੰਦੇ ਹੋ ਤੁਸੀਂ।
ਨਿਕਲਦੀ ਨਹੀਂ, ਬਹੁਤ ਮਿਹਨਤ। ਜੀ ਬਿਲਕੁਲ। ਹੂੰ
ਪਹਿਲਾਂ ਲਫੇੜੇ ਖਾਣੇ ਪੈਂਦੇ ਆ, ਬੜੀਆਂ ਠੋਕਰਾਂ ਝੱਲਣੀਆਂ ਪੈਂਦੀਆਂ, ਬੜਾ ਲੋਕ ਦਰਕਾਰਦੇ ਆ ਸਾਹਿਬ, ਬੜਾ ਤਿਰਸਕਾਰ ਕਰਦੇ ਆ।
ਜੀ।
ਅਪਮਾਨ ਇੱਕ ਘੁੱਟੀ ਹੈ ਸਫਲਤਾ ਦੀ, ਉਹ ਪੀਣਾ ਹੀ ਪੈਣਾ ਤੁਹਾਨੂੰ, ਠੀਕ ਹੈ ਨਾ ਜੀ।
ਹੂੰ ਬਿਲਕੁਲ।
ਇੱਥੇ ਕੋਈ ਰੈੱਡ ਕਾਰਪੇਟ ਵਿਛਾ ਕੇ ਨਹੀਂ ਦਿੰਦਾ ਕਿ ਜਾ ਕੇ ਵਗ ਵਗ ਜਾ।
ਹੂੰ
ਸੋ ਇਹ ਗ੍ਰੰਥੀ ਸਿੰਘ ਸੀ ਪਹਿਲਾਂ ਗੁਰੂ ਘਰ ਦੇ ਵਿੱਚ, ਫਿਰ ਤੁਹਾਨੂੰ ਪਤਾ ਹੀ ਹੈ ਜਿਵੇਂ ਪਾਠ ਵਗੈਰਾ ਕਰਦੇ ਨੇ ਗ੍ਰੰਥੀ ਸਿੰਘ ਖੁਸ਼ੀ ਗਮੀ ਦੇ ਮੌਕੇ ਤੇ, ਤੁਹਾਨੂੰ ਪਤਾ ਹੀ ਹੈ ਜੋ ਆਪਣੇ ਘਰਾਂ ਦੇ ਵਿੱਚ ਆਉਂਦੇ ਆ ਗ੍ਰੰਥੀ ਸਿੰਘ।
ਜੀ। ਹੂੰ
ਤਾਂ ਮਤਲਬ ਕਿ ਇਸ ਤਰ੍ਹਾਂ ਇੱਕ ਬਾਪ ਦਾ ਵੀ ਤੁਸੀਂ ਜੇਰਾ ਵੇਖੋ ਕਿ ਉਹਨੇ ਆਪਣੀਆਂ ਤਿੰਨ ਬੱਚੀਆਂ ਨੂੰ ਪੜ੍ਹਾਉਣਾ ਸਮਝਿਆ ਕਿ ਇਹ ਬਈ ਯਾਰ ਪੜ੍ਹਾਉਣਾ ਜ਼ਰੂਰ ਹੈ ਨਾ,
ਹੂੰ ਜੀ।
ਨਹੀਂ ਤੇ ਅੱਜ ਕੱਲ੍ਹ ਇਹ ਵੀ ਹੈ ਨਾ ਕਿ ਬੜੀ ਜਲਦੀ ਮਾਂ-ਬਾਪ ਵੀ ਹਿੰਮਤ ਵੀ ਹਾਰ ਜਾਂਦੇ ਆ ਸੀਮਤ ਸਾਧਨ ਵਾਲੇ, ਤੇ ਫਿਰ ਦੂਜੇ ਪਾਸੇ ਉਹ ਸੋਚਣ ਲੱਗ ਪੈਂਦੇ ਆ ਕਿ ਚਲੋ ਕੁੜੀ ਨੂੰ ਕਿਸੇ ਤਰੀਕੇ ਨਾਲ ਤੋਰ ਦਈਏ।
ਜੀ।
ਮਾਂ-ਬਾਪ ਦਾ ਵੀ ਬੜਾ ਸਕਾਰਾਤਮਕ ਨਜ਼ਰੀਆ ਹੋਣਾ ਚਾਹੀਦਾ ਨਾ ਇਸ ਮਾਮਲੇ 'ਚ।
ਇਹ ਇਹ ਵੀ ਜ਼ਰੂਰੀ ਚੀਜ਼ਾਂ ਹੁੰਦੀਆਂ ਨੇ ਤੇ ਹੂੰ
ਪਰ ਠੀਕ ਆ ਕਿ ਇੱਕ ਪ੍ਰੇਰਣਾ ਸਰੋਤ ਤੇ ਕੁੜੀਆਂ ਬਣ ਗਈਆਂ ਕਿ ਇੱਕੋ ਘਰ 'ਚੋਂ ਤਿੰਨ ਭੈਣਾਂ, ਉਹ ਹੁਣ ਪੀ ਐਚ ਡੀ ਕਰੂਗੀਆਂ ਜਾਂ ਉਸ ਤੋਂ ਬਾਅਦ ਜੋ ਵੀ ਕੋਈ ਵੀ ਕੁਆਲੀਫਿਕੇਸ਼ਨ ਚਾਹੀਦੀ, ਉਸ ਤੋਂ ਬਾਅਦ ਉਹ ਅਸਿਸਟੈਂਟ ਪ੍ਰੋਫੈਸਰ ਲਈ ਐਲੀਜੀਬਲ ਹੋ ਜਾਣਗੀਆਂ।
ਹਾਂਜੀ, ਫਰਦਰ ਜਿਹੜੀ ਕੁਆਲੀਫਿਕੇਸ਼ਨ ਜਾਂ ਹੂੰ ਜੀ।
ਪਰ ਸਰ ਕੀ ਉਹਨਾਂ ਨੂੰ ਜੌਬ ਮਿਲ ਪਾਏਗੀ? ਸਵਾਲ ਵੱਡਾ ਹੈ,
ਮੈਂ ਇਹੋ ਗੱਲ ਸੋਚ ਰਿਹਾ ਸੀ ਕਿ U G C NET clear ਕਰਨਾ ਇਨਫ ਨਹੀਂ ਹੈ, ਕਾਫੀ ਨਹੀਂ ਹੈ।
ਸਵਾਲ ਵੱਡਾ ਹੈ। ਇਹ ਤਿੰਨ ਇੱਕ ਬਿਲਕੁਲ ਬਿਲਕੁਲ ਮੈਂ ਉਹੀ ਕਹਿ ਰਿਹਾ ਨਾ ਕਿ ਇਹ ਤੇ ਸਾਡੇ ਵਾਸਤੇ ਹੋ ਗਿਆ ਇੱਕ ਮਿਸਾਲੀ ਕਾਰਜ ਕਿ ਸੀਮਤ ਸਾਧਨਾਂ ਦੇ ਬਾਵਜੂਦ ਕੋਈ ਅਕੈਡਮੀ ਵੱਡੀ ਪ੍ਰੋਫੈਸ਼ਨਲ ਜਿਵੇਂ ਅੱਜ ਕੱਲ੍ਹ ਸਿੱਖਿਆ ਲੈਂਦੇ ਨੇ ਬੱਚੇ, ਉਹ ਕਿਸੇ ਤੋਂ ਕੋਈ ਕੁਝ ਨਹੀਂ ਉਹਨਾਂ ਨੇ ਪ੍ਰਾਪਤ ਕੀਤਾ, ਸੀਮਤ ਸਾਧਨਾਂ ਦੇ ਨਾਲ ਅੱਗੇ ਵਧੀਆਂ।
ਜੀ।
ਚਲੋ, ਪਰ ਗੱਲ ਇਹ ਆ ਕਿ ਕੀ ਉਹਨਾਂ ਵਾਸਤੇ ਜੌਬ ਸਿਸਟਮ ਦੇਵੇਗਾ?
ਜੀ।
ਸਰ ਪਹਿਲੀ ਗੱਲ ਤਾਂ ਇਹ ਹੈ ਕਿ ਚਲੋ ਉਹਨਾਂ ਨੂੰ ਸਨਮਾਨਿਤ ਕਰਨਾ ਚਾਹੀਦਾ, ਖਾਸ ਤੌਰ ਤੇ ਐਸ ਜੀ ਪੀ ਸੀ ਜਾਂ ਜੋ ਵੀ ਸਰਕਾਰੀ ਅਦਾਰੇ ਵਦਾਰੇ ਹੈਗੇ ਆ। ਪਰ ਇਸ ਵੇਲੇ ਜੇ ਤੁਸੀਂ ਹਾਲਾਤ ਵੇਖੋਗੇ, ਇੰਡੀਆ ਦੀ ਜਿਹੜੀ ਅਨਇੰਪਲੋਇਮੈਂਟ ਰੇਟ ਆ ਉਹ ਛੇ ਪੁਆਇੰਟ ਤਿੰਨ ਹੈ ਸਾਹਿਬ। ਹੁਣ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਾਂ, ਅਸੀਂ ਬੇਰੁਜ਼ਗਾਰੀ ਦੀ ਵਿਆਖਿਆ ਕਰਨ ਲੱਗੇ ਵੀ ਕਈ ਵਾਰ ਟੇਢੇ ਹੋ ਜਾਂਦੇ ਹਾਂ।
ਜੀ। ਹੂੰ।
ਹੁਣ ਮੰਨ ਲਓ ਮੇਰੇ ਵਰਗਾ ਉੱਥੇ ਖਾ ਕੇ ਸੱਤ ਅੱਠ ਰੋਟੀਆਂ
ਹੂੰ।
ਤੇ ਕਦੇ ਪੈਂਦ ਵੱਲ ਲੱਤਾਂ ਪਸਾਰ ਲਈਆਂ, ਕਦੇ ਸਿਰਹਾਣੇ ਵੱਲ ਪਸਾਰ ਲਈਆਂ, ਉਹ ਵੀ ਕਹਿੰਦਾ ਮੈਂ ਬੇਰੁਜ਼ਗਾਰ ਆ।
ਜੀ, ਜਿਹਦਾ ਸਰਦਾ ਵਰਦਾ ਤੇ ਜਾਣ ਬੁੱਝ ਕੇ ਵੀ ਜਿਹੜਾ ਸਾਰ ਸਕਦਾ।
ਇਹ ਇਹ ਤੁਹਾਨੂੰ ਮੈਂ ਦੱਸਾਂ ਕਿ ਬੇਰੁਜ਼ਗਾਰੀ ਦੀ ਇੱਕ ਅਲੱਗ ਤੋਂ ਵਿਆਖਿਆ ਹੈ।
ਜੀ।
ਬੇਰੁਜ਼ਗਾਰ ਉਸ ਨੂੰ ਮੰਨਿਆ ਜਾਂਦਾ ਹੈ ਸਾਹਿਬ ਕਿ ਤੁਸੀਂ ਕੰਮ ਕਰਨ ਦੇ ਕਾਬਿਲ ਹੋ,
ਹੂੰ।
ਪਰ ਤੁਸੀਂ ਕੰਮ ਮੰਗਣ ਆਏ ਤਾਂ ਤੁਹਾਨੂੰ ਕੰਮ ਨਹੀਂ ਮਿਲਿਆ, ਉਹਨੂੰ ਕਹਿੰਦੇ ਆ।
ਜੀ। ਕੰਮ ਕਰਨ ਦੇ ਕਾਬਲ ਹੋ, ਕੰਮ ਕਰਨ ਦੇ ਚਾਹਵਾਨ ਹੋ, ਫਿਰ ਵੀ ਕੰਮ ਨਹੀਂ ਮਿਲ ਰਿਹਾ।
ਤੁਸੀਂ ਚਾਹਵਾਨ ਹੋ, ਤੁਸੀਂ ਕੰਮ ਮੰਗਣ ਆਏ ਹੋ, ਸਿਸਟਮ ਕੰਮ ਨਹੀਂ ਦੇ ਪਾ ਰਿਹਾ।
ਜੀ। ਹੂੰ।
ਫਰਜ਼ ਕਰੋ ਕਿ ਤੁਸੀਂ ਜਿਵੇਂ ਆਪਣੇ ਅਧਿਆਪਕ ਹੈ ਟੈਟ ਪਾਸ, ਉਹ ਗਏ ਨੇ ਕਿ ਅਸੀਂ ਐਲੀਜੀਬਲ ਹੈ ਨਾ ਤੁਹਾਡੀ ਜੋਬ ਵਾਸਤੇ, ਤਾਂ ਸਰਕਾਰ ਉਹਨਾਂ ਨੂੰ ਨੌਕਰੀ ਨਹੀਂ ਦੇ ਰਹੀ, ਬੇਰੁਜ਼ਗਾਰ ਉਹ ਨੇ।
ਜੀ। ਹੂੰ ਹੂੰ ਹੂੰ। ਜੀ, ਉਹ ਬੇਰੁਜ਼ਗਾਰ ਨੇ ਬਿਲਕੁਲ।
ਠੀਕ ਹੈ ਨਾ ਜੀ?
ਹੂੰ।
ਤੇ ਇੱਦਾਂ ਤੇ ਬੇਰੁਜ਼ਗਾਰ ਮੈਨੂੰ ਲੱਗਦਾ ਕਿ ਅੱਧਾ ਇੰਡੀਆ ਬਣ ਜਾਏਗਾ ਜੇ ਹਿਸਾਬ ਨਾਲ ਆਪਾਂ ਗਿਣ ਲੈਂਦੇ ਆ ਕਿ ਉਹ ਘਰੇ ਖਾ ਕੇ ਸੱਤ ਅੱਠ ਰੋਟੀਆਂ ਸਾਗ ਦੇ ਨਾਲ ਪੀ ਕੇ ਕੁੱਜਾ ਲੱਸੀ ਦਾ ਕਹਿੰਦਾ ਜੀ ਮੈਂ ਤੇ ਆਪ ਆਪਣ ਤੋਂ ਆਪ ਬੇਰੁਜ਼ਗਾਰ ਆ, ਕੋਈ ਮੈਨੂੰ ਕੰਮ ਦਿਓ।
ਜੀ। <laughs> ਜੀ ਬਿਲਕੁਲ।
ਤੁਹਾਡੇ ਚਾਹੁਣ ਨਾਲ ਨਹੀਂ ਹੁੰਦਾ। ਅੱਛਾ, ਹੋ ਰਿਹਾ ਕਿ ਮੰਨ ਲਓ ਤੁਹਾਨੂੰ ਮੈਂ ਚਲੋ ਇਹ ਵਿਆਖਿਆ ਇਸ ਕਰਕੇ ਦੱਸਦਾ ਕਿ ਗਾਂਹ ਇਹਨਾਂ ਚੀਜ਼ਾਂ ਦੀ ਨਾ ਕਿਤੇ ਘੋਖ ਪੜਤਾਲ ਕਰਨੀ ਹੋਵੇ, ਸੌਖਿਆਂ ਡਾਟਾ ਬੰਦਾ ਲੱਭ ਲੈਂਦਾ। ਮੰਨ ਲਓ ਇੱਕ ਸਾਲ ਤੁਸੀਂ ਕੰਮ ਮੰਗਣ ਗਏ, ਤੁਹਾਨੂੰ ਕੰਮ ਨਹੀਂ ਮਿਲਿਆ, ਤੁਸੀਂ ਯੋਗ ਹੋ ਤਾਂ ਤੁਸੀਂ ਬੇਰੁਜ਼ਗਾਰ ਹੋ।
ਹੂੰ।
ਅਗਲੇ ਸਾਲ ਤੁਸੀਂ ਨਹੀਂ ਗਏ ਤਾਂ ਤੁਸੀਂ ਡਾਟਾ ਚੋਂ ਬਾਹਰ ਹੋ ਜਾਓਗੇ।
ਹੂੰ।
ਤਾਂ ਇਸ ਵੇਲੇ ਛੇ ਪੁਆਇੰਟ ਤਿੰਨ ਬਹੁਤ ਵੱਡੀ ਬੇਰੁਜ਼ਗਾਰੀ ਦਰ ਆ।
ਜੀ।
ਹੁਣ ਇਹਨੂੰ ਤੁਸੀਂ ਦੇਖ ਲਓ ਕਿ ਇੰਨੇ ਲੋਕ ਆ ਜਿਹੜੇ ਨੌਕਰੀ ਦੀ ਕਤਾਰ 'ਚ।
ਹੂੰ।
ਹਰ ਸਾਲ ਕਿੰਨੇ ਇੰਜੀਨੀਅਰ ਨਿਕਲਦੇ ਆ ਜੀ, ਕਿੰਨੇ ਆਈ I T ਚੋਂ ਨਿਕਲਦੇ ਆ ਜੀ,
ਹੂੰ। ਨੈਟ ਵਗੈਰਾ ਵੀ ਬਹੁਤ ਬੱਚੇ ਪਾਸ ਕਰਦੇ ਆ ਇਹ।
ਉਹ ਕਿੰਨੇ ਨਿਕਲਦੇ ਆ ਜੀ, ਠੀਕ ਹੈ ਨਾ?
ਹੂੰ।
ਤਾਂ ਮਤਲਬ ਇਹ ਆ ਕਿ ਇੱਥੇ ਹੁਣ ਰੋਜ਼ਗਾਰ ਜਿਹੜਾ ਹੈ ਨਾ ਇੰਡੀਆ ਦੇ ਵਿੱਚ, ਉਹ ਬਹੁਤ ਵੱਡਾ ਵਿਸ਼ਾ ਸੀ, ਪਰ ਬਣਾਇਆ ਨਹੀਂ ਜਾ ਰਿਹਾ ਜੇ ਆਪਾਂ ਦੇਖੀਏ ਤਾਂ।
ਹੂੰ।
ਇਸ ਕਰਕੇ ਮੇਰੇ ਖਿਆਲ ਦੇ ਨਾਲ ਇਹਨਾਂ ਤਿੰਨ ਕੁੜੀਆਂ ਦੀ ਮਿਸਾਲ ਜਿੱਥੇ ਦੇਣੀ ਚਾਹੀਦੀ ਆ, ਉੱਥੇ ਦੁਆ ਕਰਨੀ ਚਾਹੀਦੀ ਆ ਕਿ ਇਹ ਤਿੰਨ ਇਸ ਲਾਈਨ 'ਚ ਨਾ ਲੱਗ ਜਾਣ ਕਿਤੇ ਆ ਕੇ, ਜੇ ਉਹ ਇੰਨੀਆਂ ਕਾਬਲ ਨੇ, ਹੋਣਹਾਰ ਨੇ।
ਜੀ ਜੀ, ਬਿਲਕੁਲ ਬਿਲਕੁਲ। ਹੂੰ।
ਇਹ ਇੰਡੀਆ ਦੀ ਇੱਕ ਅਸਲੀਅਤ ਵਾਲੀ ਤਸਵੀਰ ਆ ਕਿ ਬੇਰੁਜ਼ਗਾਰੀ ਇੱਥੇ ਬਹੁਤ ਜ਼ਿਆਦਾ ਹੈ।
ਜੀ।
ਤੇ ਜੇ ਆਪਾਂ ਜਿਵੇਂ ਮੰਜੀ ਤੋੜ ਮਹਿਕਮਾ ਵਿੱਚ ਗਿਣ ਲਈਏ ਨਾ, ਫਿਰ ਤੇ ਬਹੁਤ ਹੀ ਗਾਂਹ ਦੀਆਂ ਗੱਲਾਂ ਨੇ।
ਫਿਰ ਤੇ ਬਹੁਤ ਜ਼ਿਆਦਾ ਬਣ ਜਾਣਾ।
ਤੇ ਇਸ ਕਰਕੇ ਵੇਖੋ ਬਈ ਜੋਬ ਮਿਲਦੀ ਹੈ ਕਿ ਨਹੀਂ ਮਿਲਦੀ, ਪਰ ਇਹ ਬਹੁਤ ਇਸ ਵੇਲੇ ਇੰਡੀਆ ਦੀ ਹਾਲਤ ਜਿਹੜੀ ਗੰਭੀਰ ਹੈ ਇਸ ਪੱਖ ਤੋਂ।
ਜੀ ਜੀ ਜੀ, ਬਿਲਕੁਲ। ਜੀ ਜੀ, ਬਿਲਕੁਲ ਬਿਲਕੁਲ। ਮਿੱਤਰ ਦੱਸ ਰਹੇ ਸੀ ਕਿ ਉਹਨਾਂ ਦੇ ਕਰੀਬੀ ਪਿੰਡ ਸੈਦੇਕੇ ਦੀਆਂ ਕੁੜੀਆਂ ਨੇ ਇਹ। ਬਹੁਤ ਬਹੁਤ ਸ਼ੁਕਰੀਆ ਜੀ ਸਾਰੇ ਦੋਸਤਾਂ ਦਾ ਨਾਲ ਜੁੜਨ ਵਾਸਤੇ। ਵੀਰ, ਅਨਇੰਪਲੋਇਮੈਂਟ ਸੰਸਥਾ ਵੀ ਹੁਣ ਐਕਟਿਵ ਨਹੀਂ, ਬਲਜਿੰਦਰ ਸਿੰਘ ਜੀ ਦੱਸ ਰਹੇ ਨੇ। ਹਾਂਜੀ, ਇਹ ਸੰਸਥਾਵਾਂ 'ਤੇ ਆਪਾਂ ਵੇਖਦੇ ਹੀ ਹਾਂ, ਸਰਕਾਰ ਦੇ ਜਿਹੜੇ ਹਾਲ ਹੁੰਦੇ ਨੇ ਆਪਾਂ ਉਹ ਵੀ ਵੇਖ ਰਹੇ ਨੇ। U G C first attempt ਵਿੱਚ ਕਲੀਅਰ ਕਰਨਾ ਬਹੁਤ ਮੁਸ਼ਕਲ ਹੁੰਦਾ ਹੈ, ਉਹ ਵੀ ਬਿਨਾਂ ਕਿਸੇ ਟ੍ਰੇਨਿੰਗ ਦੇ। ਬਿਲਕੁਲ ਜੀ ਬਿਲਕੁਲ ਸੰਘੇੜਾ ਸਾਹਿਬ।
ਨਹੀਂ ਹੈ ਤੇ ਉਹ ਕੰਮ ਤੇ ਉਹਨਾਂ ਦਾ ਬਈ ਕਾਬਲੇ ਸਲਾਮ ਹੈ ਨਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਸੀਮਤ ਸਾਧਨਾਂ ਦੇ ਬਾਵਜੂਦ ਗਰੀਬੀ ਦੇ ਵਿੱਚੋਂ ਉੱਠ ਕੇ ਤੁਸੀਂ ਇੱਥੋਂ ਤੱਕ ਦੀ ਪੜ੍ਹਾਈ ਲਿਖਾਈ ਕਰਨੀ ਬੜੀ ਵੱਡੀ ਗੱਲ ਹੈ ਜੀ, ਬਹੁਤ ਵੱਡੀ ਗੱਲ ਹੈ।
ਹੂੰ। ਜੀ ਜੀ ਜੀ। ਹੂੰ। ਬਿਲਕੁਲ
ਤੇ ਉਹੀ ਮੈਂ ਕਹਿ ਰਿਹਾ ਕਿ ਇਹਨਾਂ ਦੀ ਮਿਹਨਤ ਦਾ ਮੁੱਲ ਮਿਲ ਜਾਵੇ ਹੁਣ, ਇਹਨਾਂ ਦਾ ਮੁੱਲ ਮੁੜ ਜਾਵੇ, ਬਸ ਇਹੋ ਹੀ ਦੁਆ ਆ ਕਿ ਕਿਤੇ ਇਹਨਾਂ ਦੀ ਝੋਲੀ ਵੀ ਦੂਜਿਆਂ ਵਾਂਗੂ, ਲੱਖਾਂ ਲੋਕਾਂ ਵਾਂਗੂ ਸੱਖਣੀ ਨਾ ਰਹਿ ਜਾਵੇ।
ਜੀ, ਇਹ ਬੜਾ ਜ਼ਰੂਰੀ ਆ। ਹੂੰ। ਜੀ ਜੀ ਜੀ। ਖੈਰ, ਬਹੁਤ ਬਹੁਤ ਸ਼ੁਕਰੀਆ ਜੀ ਦੁਬਾਰਾ ਫੇਰ ਤੁਹਾਡਾ। ਚਲੋ ਆਪਾਂ ਖਬਰਾਂ ਵੱਲ ਨੂੰ, ਅਗਲੀਆਂ ਵੱਲ ਨੂੰ ਚੱਲਦੇ ਹਾਂ। ਮਿੰਟੂ ਜੀ, ਕਾਫੀ ਸਾਰੀਆਂ ਖਬਰਾਂ ਨੇ, ਉੱਧਰ ਚੱਲਣ ਤੋਂ ਪਹਿਲਾਂ ਇੱਕ ਖਬਰ ਹੋਰ ਕਰ ਲਈਏ ਆਪਾਂ। ਉਹ ਖਬਰ ਗੁਲਾਬ ਸਿੱਧੂ ਕਲਾਕਾਰ ਦੇ ਨਾਲ ਜੁੜੀ ਹੋਈ ਆ, ਗਾਇਕ ਦੇ ਨਾਲ ਜੁੜੀ ਹੋਈ ਆ। ਪਰ ਉਸ ਤੋਂ ਪਹਿਲਾਂ ਇੱਕ ਚੀਜ਼ ਇਹ ਹੈ ਕਿ ਚਲੋ ਪੜ੍ਹਾਈ ਕਰਕੇ ਵੀ ਅਨਇੰਪਲੋਇਮੈਂਟ ਹੈ, ਪਰ ਜੇ ਕੋਈ ਬੰਦਾ ਕਿਸੇ ਹੋਰ ਖੇਤਰ ਦੇ ਵਿੱਚ ਜਾ ਕੇ ਕੰਮ ਕਰਦਾ, ਕੋਈ ਮੱਲਾਂ ਮਾਰਦਾ, ਪੈਸਾ ਟਕਾ ਕਮਾਉਂਦਾ, ਨਾਮ ਕਮਾਉਂਦਾ, ਅਤੇ ਜਿਉਣ ਉਹਨੂੰ ਵੀ ਨਹੀਂ ਦਿੱਤਾ ਜਾਂਦਾ, ਉਹਦੇ ਵੀ ਮਗਰ ਪੈ ਜਾਂਦੇ ਨੇ ਲੋਕ। ਗੁਲਾਬ ਸਿੱਧੂ ਕਹਿੰਦਾ ਯੂਰਪ ਦੇ ਟੂਰ ਟੂਰ ਦੇ ਉੱਤੇ ਹੈ ਅਤੇ ਉੱਥੇ ਉਹਨੇ ਇੱਕ ਨਾ ਕਹਿ ਲਓ ਕਿ ਬੜੀ, ਮੈਂ ਕਹੂੰਗਾ ਕਿ ਜਜ਼ਬਾਤੀ ਜਿਹਾ ਹੋ ਕੇ ਉਹਨੇ ਆਪਦੇ ਦਿਲ।